ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਪੰਜਾਬ ਸਰਕਾਰ ਵੱਲੋਂ ਜਿਪਸਮ ਖਾਦ ਜੋ ਕਿਸਾਨਾਂ ਨੂੰ ਸਬਸਿਡੀ ਤੇ ਦਿੱਤੀ ਜਾ ਰਹੀ ਹੈ, ਉਹਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅੱਗੇ ਵਧਣ ਤੋਂ ਪਹਿਲਾਂ ਬੇਨਤੀ ਕਿ ਸਾਡੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਮਿਲਦੀਆਂ ਰਹਿਣ, ਔਰ ਆਪਣਾ ਰਾਏ ਕਮੈਂਟ ਦੇ ਰੂਪ ਵਿੱਚ ਜ਼ਰੂਰ ਦੇਣਾ, ਔਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤੇ ਇਸ ਨੂੰ ਲਾਈਕ ਵੀ ਜ਼ਰੂਰ ਕਰ ਲੈਣਾ। ਕਿਸਾਨ ਦੋਸਤੋ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਹੋਰਾਂ ਦੀ ਰਹਿਨਮਾਈ ਦੇ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਜਿਪਸਮ ਦੀ ਖਾਦ ਹੈ ਜਿਹੜੀ ਉਹ ਪੰਜਾਹ ਫੀਸਦੀ ਸਬਸਿਡੀ ਤੇ ਦਿੱਤੀ ਜਾ ਰਹੀ ਹੈ। ਇਹ ਖਾਦ ਹੈ ਜਿਹੜੀਆਂ ਕੱਲਰਾਠੀਆਂ ਜ਼ਮੀਨਾਂ ਹੁੰਦੀਆਂ ਜਾਂ ਜਿੱਥੇ ਆਪਾਂ ਬੋਰਾਂ ਦਾ ਖਾਰਾ ਪਾਣੀ ਲਾਉਣ ਕਰਕੇ ਪੀਐਚ ਵੱਧ ਜਾਂਦੀ ਹੈ ਜ਼ਮੀਨਾਂ ਦੀ, ਉਹਨਾਂ ਜ਼ਮੀਨਾਂ ਨੂੰ ਠੀਕ ਕਰਨ ਲਈ, ਉਹਨਾਂ ਵਿੱਚ ਸੁਧਾਰ ਕਰਨ ਲਈ ਬਹੁਤ ਉਪਯੋਗੀ ਖਾਦ ਹੈ। ਇਸ ਤੇ ਸਰਕਾਰ ਵੱਲੋਂ ਪੰਜਾਹ ਫੀਸਦੀ ਸਬਸਿਡੀ ਦਿੱਤੀ ਜਾ ਰਹੀ ਹੈ। ਤੋ ਇਹ ਸਬਸਿਡੀ ਕਿਵੇਂ ਪ੍ਰਾਪਤ ਕਰਨੀ ਹੈ, ਕਿੰਨੀ ਸਬਸਿਡੀ ਇੱਕ ਕਿਸਾਨ ਲੈ ਸਕਦਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਇਹਦਾ ਪ੍ਰੋਸੈਸ ਕੀ ਹੈ ਸਬਸਿਡੀ ਲੈਣ ਦਾ? ਇਹਦੇ ਲਈ ਤੁਹਾਨੂੰ ਪੋਰਟਲ ਤੇ ਆਨਲਾਈਨ ਅਪਲਾਈ ਕਰਨਾ ਪਏਗਾ। ਐਗਰੀ ਮਸ਼ੀਨਰੀ ਪੀਬੀ ਜਿਹੜਾ ਪੋਰਟਲ ਹੈਗਾ ਖੇਤੀਬਾੜੀ ਵਿਭਾਗ ਦਾ, ਅਸੀਂ ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਸ਼ੇਅਰ ਕਰ ਦਿਆਂਗੇ। ਉਸ ਲਿੰਕ ਤੇ ਜਾ ਕੇ ਤੁਸੀਂ ਪਹਿਲਾਂ ਆਪਣੇ ਵੇਰਵੇ ਦਰਜ ਕਰਕੇ ਆਪਣੀ ਜ਼ਮੀਨ ਦਾ ਰਕਬਾ ਕਿੰਨੀ ਚਾਹੀਦੀ ਹੈ, ਉੱਥੇ ਤੁਸੀਂ ਆਨਲਾਈਨ ਅਪਲਾਈ ਕਰਨਾ ਹੈਗਾ। ਜਦੋਂ ਤੁਸੀਂ ਉੱਥੇ ਆਨਲਾਈਨ ਅਪਲਾਈ ਕਰ ਦੋਗੇ, ਫਿਰ ਉੱਥੋਂ ਜਿਹੜੀ ਰਸੀਦ ਨਿਕਲੇਗੀ, ਉਸ ਰਸੀਦ ਦਾ ਪ੍ਰਿੰਟ ਆਊਟ ਲੈ ਕੇ ਪਿੰਡ ਦੇ ਸਰਪੰਚ ਜਾਂ ਨੰਬਰਦਾਰ, ਸਰਪੰਚ ਜਾਂ ਨੰਬਰਦਾਰ ਦੋਨਾਂ ਚੋਂ ਕਿਸੇ ਇੱਕ ਤੋਂ ਤੁਸੀਂ ਉਹਨੂੰ ਤਸਦੀਕ ਕਰਾਉਣਾ ਹੈ, ਉਹਦੀ ਮੋਹਰ ਲਵਾ ਕੇ, ਸਾਈਨ ਕਰਵਾ ਕੇ ਫਿਰ ਅਸੀਂ ਤੁਹਾਨੂੰ ਇੱਕ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦਿੱਤੇ ਹੈ। ਇਹ ਫਾਜ਼ਿਲਕਾ ਜ਼ਿਲ੍ਹੇ ਦੇ ਬਲਾਕ ਦਫ਼ਤਰਾਂ ਦੇ ਨੰਬਰ ਹੈ। ਜੇ ਤੁਸੀਂ ਹੋਰ ਕਿਸੇ ਜ਼ਿਲ੍ਹੇ ਤੋਂ ਵੀਡੀਓ ਦੇਖ ਰਹੇ ਹੋ ਤਾਂ ਫਿਰ ਤੁਸੀਂ ਆਪਣੇ ਜ਼ਿਲ੍ਹੇ ਦੇ ਬਲਾਕ ਖੇਤੀਬਾੜੀ ਦਫ਼ਤਰ ਨਾਲ ਰਾਬਤਾ ਕਰ ਸਕਦੇ ਹੋ। ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ, ਫਾਜ਼ਿਲਕਾ ਜ਼ਿਲ੍ਹੇ ਦੇ ਕਿਸਾਨਾਂ ਲਈ ਗੱਲ ਹੈ, ਬਾਕੀ ਆਪੋ ਆਪਦੇ ਜ਼ਿਲ੍ਹੇ ਦੇ ਵਿੱਚ ਜਿਹੜੇ ਬਲਾਕ ਖੇਤੀਬਾੜੀ ਦਫ਼ਤਰ ਆ ਉੱਥੇ ਤੁਸੀਂ ਰਾਬਤਾ ਕਰ ਸਕਦੇ ਹੋ। ਤਾਂ ਇਹਨਾਂ ਨੰਬਰਾਂ ਤੇ ਕਾਲ ਕਰਨੀ ਹੈ ਤੁਸੀਂ ਆਪਣੇ ਬਲਾਕ ਦੇ ਹਿਸਾਬ ਨਾਲ। ਜਲਾਲਾਬਾਦ ਵਾਲਿਆਂ ਨੇ ਜਲਾਲਾਬਾਦ ਲਈ ਜਿਹੜਾ ਨੰਬਰ ਦਿੱਤਾ, ਅਬੋਹਰ ਵਾਲਿਆਂ ਨੇ ਅਬੋਹਰ, ਖੂਈਆਂ ਸਰਵਰ ਖੂਈਆਂ ਸਰਵਰ। ਤਾਂ ਉਹ ਉੱਥੇ ਜਦੋਂ ਕਾਲ ਕਰੋਗੇ, ਉਹਨਾਂ ਨੂੰ ਤੁਸੀਂ ਦੱਸੋਗੇ ਕਿ ਅਸੀਂ ਖਾਦ ਲੈਣੀ ਹੈ, ਉਹ ਤੁਹਾਨੂੰ ਥਾਂ ਦੱਸ ਦੇਣਗੇ ਜਿੱਥੇ ਉਹਨਾਂ ਦੀ ਖਾਦ ਪਈ ਹੈ। ਉੱਥੇ ਤੁਸੀਂ ਆਪਦਾ ਟਰੈਕਟਰ ਟਰਾਲੀ ਲਿਜਾ ਕੇ ਤੇ ਉਹ ਜਿਹੜੀ ਰਸੀਦ ਆਪਾਂ ਆਨਲਾਈਨ ਅਪਲਾਈ ਕਰਕੇ ਪ੍ਰਿੰਟ ਕੱਢੀ ਸੀ, ਨੰਬਰਦਾਰ ਸਰਪੰਚ ਤੋਂ ਅਟੈਸਟਡ ਕਰਵਾਈ ਸੀ, ਉਹ ਤੁਸੀਂ ਨਾਲ ਲੈ ਜਾਣੀ ਹੈ ਤੇ ਮੌਕੇ ਤੇ ਉਹ ਰਸੀਦ ਉੱਥੇ ਜਮ੍ਹਾਂ ਕਰਵਾ ਦੇਣੀ ਹੈ ਤੇ ਖਾਦ ਤੁਹਾਨੂੰ ਉੱਥੋਂ ਮਿਲ ਜੇਗੀ। ਖਾਦ ਤੁਹਾਨੂੰ ਮਿਲੇਗੀ ਦੋ ਸੌ ਪੰਜ ਰੁਪਏ ਪ੍ਰਤੀ ਬੈਗ। ਇੱਕ ਬੈਗ ਹੈ ਜਿਹੜਾ ਉਹ ਪੰਜਾਹ ਕਿਲੋ ਦਾ ਤੇ ਦੋ ਸੌ ਪੰਜ ਰੁਪਏ ਉਹਦਾ ਜਿਹੜਾ ਫਾਰਮਰ ਸ਼ੇਅਰ ਹੈ, ਯਾਨੀ ਸਬਸਿਡੀ ਕੱਟ ਕੇ ਉਸ ਤੋਂ ਜਿਹੜਾ ਪੰਜਾਹ ਫੀਸਦੀ ਰੇਟ ਫਾਰਮਰ ਵਾਲਾ ਹੀ ਤੁਸੀਂ ਉੱਥੇ ਮੌਕੇ ਤੇ ਦੇਣਾ ਹੈ।
ਸਬਸਿਡੀ ਆਪਣੇ ਆਪ ਉਹ ਆਪਣੇ ਮੁੱਲ 'ਚ ਉਹਨਾਂ ਨੇ ਜੋੜੀ ਹੋਈ ਹੈ, ਯਾਨੀ ਸਾਥੋਂ ਪੰਜਾਹ ਫੀਸਦੀ ਕੁੱਲ ਲਾਗਤ ਦਾ ਉਹ ਲੈਣਗੇ। ਤੇ ਇੱਕ ਬੈਗ ਹੈ ਪੰਜਾਹ ਕਿਲੋ ਦਾ ਹੈਗਾ ਔਰ ਇੱਕ ਫਾਰਮਰ ਨੂੰ ਵੱਧ ਤੋਂ ਵੱਧ ਪੱਚੀ ਬੈਗ ਜਾਂ ਪੰਜ ਏਕੜ ਤੱਕ ਦੀ ਡਿਮਾਂਡ ਲਈ ਜਿਪਸਮ ਹੈ ਜਿਹੜੀ ਦਿੱਤੀ ਜਾਂਦੀ ਹੈ। ਕਿਸਾਨ ਵੀਰੋ, ਅਸੀਂ ਇਹ ਵੀ ਦੱਸ ਦਈਏ ਕਿ ਇਹ ਜਿਹੜੀ ਜਿਪਸਮ ਹੈ, ਜਿੱਥੇ ਕੱਲਰ ਵਾਲੀਆਂ ਜ਼ਮੀਨਾਂ ਹੈਗੀਆਂ ਉੱਥੇ ਪਾਉਣ ਲਈ ਬੜੀ ਉਪਯੋਗੀ ਹੁੰਦੀ ਹੈ, ਜਾਂ ਜਿੱਥੇ ਕਿਤੇ ਤੁਸੀਂ ਬੋਰਾਂ ਦਾ ਪਾਣੀ ਲੱਗਦਾ ਆਪਣੇ ਇਲਾਕੇ 'ਤੇ, ਖਾਸ ਕਰਕੇ ਮੁਕਤਸਰ, ਫਾਜ਼ਿਲਕਾ ਥੱਲੇ ਵਾਲੇ ਪਾਣੀ ਠੀਕ ਨਹੀਂ ਹੈਗੇ ਤੇ ਮਜਬੂਰੀ 'ਚ ਕਿਸਾਨ ਭਰਾਵਾਂ ਨੂੰ ਲਾਉਣੇ ਪੈਂਦੇ ਆ, ਤਾਂ ਉੱਥੇ ਉਹਨੂੰ ਜੇ ਜਿਪਸਮ ਪਾ ਦਾਂਗੇ ਤਾਂ ਉਹਦੀ ਪੀਐਚ ਨੂੰ ਕੰਟਰੋਲ ਕਰਨ ਵਿੱਚ ਇਹ ਠੀਕ ਕਰਦੀ ਹੈਗੀ ਆ। ਔਰ ਇਹਦੇ ਵਿੱਚ ਜਿਹੜੀ ਸਲਫਰ ਔਰ ਜਿਹੜੇ ਹੈਗੀ ਕੈਲਸ਼ੀਅਮ ਤੱਤ ਵੀ ਹੁੰਦਾ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ। ਜ਼ਮੀਨਾਂ ਦੀ ਸੁਧਾਰ ਲਈ ਹੀ ਇਹ ਪੰਜਾਬ ਸਰਕਾਰ ਵੱਲੋਂ ਉਪਰਾਲਾ ਹੈ। ਸੋ ਜਿਹੜੇ ਕਿਸਾਨ ਵੀਰਾਂ ਨੇ ਇਹ ਖਾਦ ਲੈਣੀ ਹੈ ਜਿਪਸਮ, ਉਹ ਆਨਲਾਈਨ ਪੋਰਟਲ ਤੇ ਅਪਲਾਈ ਕਰ ਲੈਣ। ਉਹਦਾ ਲਿੰਕ ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਰਹੇ ਹਾਂ। ਫਿਰ ਉਹਦਾ ਪ੍ਰਿੰਟ ਆਊਟ ਲੈ ਲੈਣ, ਸਰਪੰਚ ਜਾਂ ਨੰਬਰਦਾਰ ਤੋਂ ਅਟੈਸਟਡ ਕਰਵਾ ਕੇ। ਜਿਹੜੇ ਅਸੀਂ ਨੰਬਰ ਉਹ ਅਸੀਂ ਡਿਸਕ੍ਰਿਪਸ਼ਨ 'ਚ ਵੀ ਦੇ ਦਿਆਂਗੇ ਆਪਣੇ ਬਲਾਕ ਦੇ। ਇਹ ਅਸੀਂ ਨੰਬਰ ਸਿਰਫ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ। ਜੇ ਤੁਸੀਂ ਸਾਡੀ ਵੀਡੀਓ ਕਿਸੇ ਹੋਰ ਜ਼ਿਲ੍ਹੇ ਤੋਂ ਵੇਖ ਰਹੇ ਹੋ ਤਾਂ ਫਿਰ ਤੁਹਾਨੂੰ ਆਪਣੇ ਜ਼ਿਲ੍ਹੇ ਦੇ ਖੇਤੀਬਾੜੀ ਵਿਭਾਗ ਦੇ ਨਾਲ ਰਾਬਤਾ ਕਰਕੇ ਤੁਸੀਂ ਇਹ ਖਾਦ ਹੈ ਜਿਹੜੀ ਉਹ ਲੈ ਸਕਦੇ ਹੋ। ਔਰ ਅਖੀਰ ਵਿੱਚ ਬੇਨਤੀ ਹੈ ਕਿ ਸਾਡੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਵੱਧ ਤੋਂ ਵੱਧ ਕਿਸਾਨ ਭਰਾਵਾਂ ਨੂੰ ਇਹ ਸਕੀਮ ਦੀ ਜਾਣਕਾਰੀ ਮਿਲ ਸਕੇ। ਔਰ ਨਾਲ ਦੀ ਨਾਲ ਜੇ ਤੁਸੀਂ ਸਾਡੇ ਚੈਨਲ ਨੂੰ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡੇ ਲਈ ਕਿਸਾਨ ਉਪਯੋਗੀ ਵੀਡੀਓ ਸ਼ੇਅਰ ਕਰਦੇ ਰਹਾਂਗੇ। Thank you.